ਭਾਜਪਾ ਦਾ ਸਿੱਖ ਵਿਰੋਧੀ ਚਿਹਰਾ, ਸਮਾਜ ਵਿਰੋਧੀ ਚਿਹਰਾ ਇੱਕ ਵਾਰ ਫਿਰ ਨੰਗਾ ਹੋ ਚੁੱਕਾ ਆ। ਇੱਕ ਕਾਤਲ, ਬਲਾਤਕਾਰੀ ਅਤੇ ਪੰਥ ਦੋਖੀ ਡੇਰਾ ਸਿਰਸਾ ਮੁਖੀ ਗੁਰਮੀਤ ਰਾਮ ਰਹੀਮ ਨੂੰ ਭਾਜਪਾ ਸਰਕਾਰ ਨੇ 14ਵੀਂ ਵਾਰ ਪੈਰੋਲ ਦੇ ਦਿੱਤੀ ਏ ਤੇ ਉਹਨੂੰ ਜੇਲ੍ਹੋਂ ਬਾਹਰ ਲੈ ਆਂਦਾ ਆ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੀਆਂ ਹੋਈਆਂ ਬੇਅਦਬੀਆਂ ਦੇ ਵਿੱਚ ਇਹ ਗੁਰਮੀਤ ਰਾਮ ਰਹੀਮ ਮੁੱਖ ਦੋਸ਼ੀ ਆ, ਮਾਸਟਰ ਮਾਈਂਡ ਆ। ਇਸੇ ਨੇ ਹੀ ਕਲਗੀਧਰ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦਾ ਸਵਾਂਗ ਰਚਾਇਆ ਸੀ, ਪਰ ਭਾਜਪਾ ਇਹਦੇ ਨਾਲ ਪੂਰਾ ਦੋਸਤਾਨਾ ਮੈਚ ਖੇਡ ਰਹੀ ਏ। ਭਾਜਪਾ ਡੇਰਾ ਸਿਰਸਾ ਮੁਖੀ ਦੇ ਨਾਲ ਇੱਕ ਜਵਾਈਆਂ ਵਾਲਾ ਜਿਹੜਾ ਵਿਹਾਰ ਆ ਉਹ ਕਰ ਰਹੀ ਏ। ਭਾਜਪਾ ਤਾਂ ਇਦਾਂ ਲੱਗ ਰਿਹਾ ਆ ਕਿ ਜਿਵੇਂ ਭਾਜਪਾ ਨੇ ਉਹ ਜੇਲ੍ਹ ਦੀ ਜਿਹੜੀ ਚਾਬੀ ਆ ਉਹ ਉਹਨੂੰ ਹੀ ਦੇ ਦਿੱਤੀ ਹੋਵੇ ਗੁਰਮੀਤ ਰਾਮ ਰਹੀਮ ਨੂੰ ਕਿ ਤੂੰ ਜਦੋਂ ਮਰਜ਼ੀ ਅੰਦਰ ਚਲਾ ਜਾਵੀਂ ਤੇ ਜਦੋਂ ਮਰਜ਼ੀ ਜਿਹੜਾ ਬਾਹਰ ਆ ਉਹ ਆ ਜਾਵੀਂ। ਅਸੀਂ ਤਾਂ ਇਸੇ ਕਰਕੇ ਲੰਬੇ ਸਮੇਂ ਤੋਂ ਕਹਿ ਰਹੇ ਹਾਂ ਕਿ ਬਾਕੀ ਪਾਰਟੀਆਂ ਵਾਂਗ ਭਾਜਪਾ ਵੀ ਕੋਈ ਪੰਥ ਅਤੇ ਪੰਜਾਬ ਹਿਤੈਸ਼ੀ ਪਾਰਟੀ ਨਹੀਂ ਆ। ਇਹ ਵੀ ਪੰਥ ਅਤੇ ਪੰਜਾਬ ਨੂੰ ਖਤਮ ਕਰਨਾ ਚਾਹੁੰਦੀ ਏ, ਸੰਤਾਪ ਦੇਣਾ ਚਾਹੁੰਦੀ ਏ ਤੇ ਭਾਜਪਾ ਉਹੀ ਕੰਮ ਜਿਹੜਾ ਆ ਲੰਬੇ ਸਮੇਂ ਤੋਂ ਜਿਹੜਾ ਆ ਉਹ ਕਰ ਰਹੀ ਏ। ਪਰ ਹੈਰਾਨੀ ਦੀ ਗੱਲ ਆ ਕਿ ਬਹੁਤ ਸਾਰੀਆਂ ਕੁਝ ਸੰਪਰਦਾਵਾਂ ਦੇ ਮੁਖੀ, ਜਥੇਬੰਦੀਆਂ ਦੇ ਮੁਖੀ, ਕੁਝ ਧਾਰਮਿਕ, ਕੁਝ ਸਿਆਸੀ, ਉਹ ਤਾਂ ਭਾਜਪਾ ਦੇ ਸੋਹਿਲੇ ਗਾਈ ਜਾ ਰਹੀ ਏ। ਪਰ ਕੀ ਉਹਨਾਂ ਦੇ ਧਿਆਨ ਵਿੱਚ ਨਹੀਂ ਆ ਰਿਹਾ ਕਿ ਡੇਰਾ ਸਿਰਸਾ ਮੁਖੀ ਨੂੰ ਵਾਰ-ਵਾਰ ਜਿਹੜੀ ਪੈਰੋਲ ਆ ਉਹ ਦਿੱਤੀ ਜਾ ਰਹੀ ਏ? ਕੀ ਤੁਸੀਂ ਡੇਰਾ ਸਿਰਸਾ ਮੁਖੀ ਦੀ ਪੈਰੋਲ ਵੀ ਨਹੀਂ ਰੁਕਵਾ ਸਕੇ? ਤੁਸੀਂ ਤਾਂ ਕਹਿੰਦੇ ਸੀ ਕਿ ਬਸ ਅਸੀਂ ਗਏ ਤੇ ਆਏ, ਤੁਸੀਂ ਕਹਿੰਦੇ ਸੀ ਕਿ ਬਸ ਭਾਜਪਾ ਦੇ ਕੋਲੋਂ ਅਸੀਂ ਬੰਦੀ ਸਿੰਘਾਂ ਨੂੰ ਵਾਪਸ ਲੈ ਕੇ ਆ ਜਾਣਾ, ਸਾਰੇ ਬੰਦੀ ਸਿੰਘ ਜਿਹੜੇ ਆ ਉਹ ਰਿਹਾ ਕਰਵਾ ਦੇਣੇ ਆ। ਪਰ ਭਾਜਪਾ ਜਿਹੜੀ ਤੁਹਾਡੀ ਬੜੀ ਚਹੇਤੀ ਏ, ਤੁਸੀਂ ਬੜੇ ਸੋਹਿਲੇ ਗਾਉਂਦੇ ਹੋ, ਪਰ ਭਾਜਪਾ ਤਾਂ ਬੰਦੀ ਸਿੰਘਾਂ ਨੂੰ ਰਿਹਾ ਨਹੀਂ ਕਰ ਰਹੀ। ਦੂਜੇ ਪਾਸੇ ਡੇਰਾ ਸਿਰਸਾ ਮੁਖੀ ਗੁਰਮੀਤ ਰਾਮ ਰਹੀਮ ਨੂੰ ਵਾਰ-ਵਾਰ ਜਿਹੜਾ ਆ ਉਹ ਬਾਹਰ ਕੱਢ ਰਹੀ ਏ। ਸਾਡੀ ਕੌਮ ਦੇ ਜੋ ਜੁਝਾਰੂ ਜਰਨੈਲ ਆ, ਸਾਡੀ ਕੌਮ ਦੇ ਜਿਹੜੇ ਨਾਇਕ ਆ, ਜਥੇਦਾਰ ਭਾਈ ਜਗਤਾਰ ਸਿੰਘ ਜੀ ਹਵਾਰਾ, ਭਾਈ ਜਗਤਾਰ ਸਿੰਘ ਜੀ ਤਾਰਾ, ਭਾਈ ਪਰਮਜੀਤ ਸਿੰਘ ਜੀ ਭਿਓਰਾ, ਇਸੇ ਤਰ੍ਹਾਂ ਪ੍ਰੋਫੈਸਰ ਦਵਿੰਦਰਪਾਲ ਸਿੰਘ ਭੁੱਲਰ, ਭਾਈ ਗੁਰਦੀਪ ਸਿੰਘ ਜੀ ਖੈੜਾ ਵਰਗੇ ਸਿੰਘ, ਭਾਈ ਬਲਵੰਤ ਸਿੰਘ ਰਾਜੋਆਣਾ, ਉਹਨਾਂ ਨੂੰ ਤਾਂ ਰਿਹਾਈਆਂ ਜਿਹੜੀਆਂ ਮਿਲ ਨਹੀਂ ਰਹੀਆਂ, ਸਜ਼ਾਵਾਂ ਪੂਰੀਆਂ ਵੀ ਕਰ ਚੁੱਕੇ ਹੋਏ ਆ, ਦੂਣੀਆਂ ਦੂਣੀਆਂ ਜਿਹੜੀਆਂ ਸਜ਼ਾਵਾਂ ਆ ਉਹ ਵੀ ਭੁਗਤ ਚੁੱਕੇ ਹੋਏ ਆ, ਪਰ ਉਹਨਾਂ ਨੂੰ ਜਿਹੜੀ ਆ ਉਹ ਰਿਹਾਈ ਨਹੀਂ ਮਿਲ ਰਹੀ, ਉਹਨਾਂ ਨੂੰ ਪੈਰੋਲ ਤੱਕ ਵੀ ਜਿਹੜੀ ਆ ਉਹ ਨਹੀਂ ਦਿੱਤੀ ਜਾਂਦੀ। ਜੇਕਰ ਪੈਰੋਲ ਮਿਲਦੀ ਵੀ ਆ, ਕਿਸੇ ਨੂੰ ਇੱਕ ਦਿਨ, ਕਿਸੇ ਨੂੰ 2 ਦਿਨ, ਤੇ ਕਈਆਂ ਦੇ ਉੱਤੇ ਇੰਨੀਆਂ ਪਾਬੰਦੀਆਂ ਲੱਗ ਜਾਂਦੀਆਂ ਕਿ ਤੁਸੀਂ ਇੱਥੇ ਨਹੀਂ ਜਾ ਸਕਦੇ, ਤੁਸੀਂ ਉੱਥੇ ਨਹੀਂ ਜਿਹੜਾ ਆ ਉਹ ਜਾ ਸਕਦੇ। ਜਦੋਂ ਉਹਨਾਂ ਸਿੰਘਾਂ ਨੇ ਸਜ਼ਾਵਾਂ ਪੂਰੀਆਂ ਕਰ ਲਈਆਂ ਹੋਈਆਂ ਤਾਂ ਫੇਰ ਕਿਉਂ ਨਹੀਂ ਉਹਨਾਂ ਨੂੰ ਜਿਹੜਾ ਆ ਉਹ ਬਾਹਰ ਕੱਢਿਆ ਜਾ ਰਿਹਾ? ਕਿਉਂ ਸਿੱਖਾਂ ਨੂੰ ਵਾਰ-ਵਾਰ ਗੁਲਾਮੀ ਦਾ ਜਿਹੜਾ ਅਹਿਸਾਸ ਆ ਉਹ ਕਰਵਾਇਆ ਜਾ ਰਿਹਾ? ਕਿਉਂ ਸਾਡੇ ਹੱਕ ਹਕੂਕ ਜਿਹੜੇ ਆ ਉਹ ਖੋਹੇ ਜਾ ਰਹੇ ਆ? ਕਿਉਂ ਸਿੱਖਾਂ ਦੇ ਮਨੁੱਖੀ ਹੱਕਾਂ ਦਾ ਜਿਹੜਾ ਘਾਣ ਆ ਉਹ ਕੀਤਾ ਜਾ ਰਿਹਾ ਆ? ਸਰਕਾਰ ਸਾਡੀ ਅਣਖ ਨੂੰ, ਸਾਡੇ ਸਵੈ ਮਾਨ ਨੂੰ ਜਿਹੜਾ ਆ ਉਹ ਮਾਰਨ ਦੇ ਜਿਹੜੇ ਯਤਨ ਆ ਉਹ ਕਰ ਰਹੀ ਹੈ।
ਭਾਜਪਾ ਦਾ ਅਮਿਤ ਸ਼ਾਹ ਗ੍ਰਹਿ ਮੰਤਰੀ, ਭਾਰਤ ਦਾ ਗ੍ਰਹਿ ਮੰਤਰੀ, ਉਹ ਕਹਿੰਦਾ ਆ ਕਿ ਅਸੀਂ ਸਿੱਖ ਗੁਰੂ ਸਾਹਿਬਾਨਾਂ ਦਾ ਬਹੁਤ ਸਤਿਕਾਰ ਕਰਦੇ ਹਾਂ। ਤੇ ਦੱਸੋ ਕਿਹੜਾ ਸਤਿਕਾਰ ਕਰਦੇ ਆ ਤੁਸੀਂ? ਜਿਸ ਬੰਦੇ ਨੇ, ਜਿਸ ਦੁਸ਼ਟ ਨੇ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦਾ ਸਵਾਂਗ ਰਚਾਇਆ ਹੋਵੇ, ਜਿਹਦੇ ਕਰਕੇ ਭਾਈ ਕਮਲਜੀਤ ਸਿੰਘ ਸੁਨਾਮ, ਭਾਈ ਹਰਮੰਦਰ ਸਿੰਘ ਡੱਬਵਾਲੀ, ਭਾਈ ਬਲਕਾਰ ਸਿੰਘ ਜਾਮਾ ਰਾਏ, ਭਾਈ ਗੁਰਦੀਪ ਸਿੰਘ ਮਨਸੂਰ ਦੇਵਾ ਵਰਗੇ ਸਿੰਘ ਸ਼ਹੀਦ ਹੋ ਗਏ ਹੋਣ, ਅਨੇਕਾਂ ਜ਼ਖਮੀ ਹੋਏ ਹੋਣ, ਅਨੇਕਾਂ ਨੂੰ ਲੰਬੀਆਂ ਜੇਲ੍ਹਾਂ ਜਿਹੜੀਆਂ ਆ ਉਹ ਕੱਟਣੀਆਂ ਪਈਆਂ ਹੋਣ। ਸੋ ਉਸ ਦੁਸ਼ਟ ਦੇ ਨਾਲ, ਗੁਰਮੀਤ ਰਾਮ ਰਹੀਮ ਦੇ ਨਾਲ ਤਾਂ ਭਾਜਪਾ ਨੇ ਜਿਹੜੀਆਂ ਯਾਰੀਆਂ ਉਹ ਪਾਈਆਂ ਹੋਈਆਂ ਆ। ਭਾਜਪਾ ਕਹਿੰਦੀ ਹੈ ਕਿ ਅਸੀਂ ਸਿੱਖਾਂ ਦੇ ਬੜੇ ਹਮਾਇਤੀ ਆ। ਉਹ ਇਹ ਵੀ ਕਹਿੰਦੀ ਹੈ ਕਿ ਅਸੀਂ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਸਤਿਕਾਰ ਕਰਦੇ ਹਾਂ। ਜੇ ਤੁਸੀਂ ਸਤਿਕਾਰ ਕਰਦੇ ਹੁੰਦੇ ਭਾਜਪਾ ਵਾਲਿਓ, ਤਾਂ ਫਿਰ ਡੇਰਾ ਸਿਰਸਾ ਮੁਖੀ ਗੁਰਮੀਤ ਰਾਮ ਰਹੀਮ ਨੇ ਜੋ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੀਆਂ ਬੇਅਦਬੀਆਂ ਕਰਾਈਆਂ, ਜੋ ਬੁਰਜ ਜਵਾਹਰ ਕੇ ਤੋਂ ਪਾਵਨ ਸਰੂਪ ਮਹਾਰਾਜ ਜੀ ਦਾ ਚੋਰੀ ਕੀਤਾ ਗਿਆ ਸੀ, ਫਿਰ ਗਲੀਆਂ ਨਾਲੀਆਂ ਦੇ ਵਿੱਚ ਅੰਗ ਖਿਲਾਰੇ ਗਏ ਸੀ, ਉਸ ਤੋਂ ਬਾਅਦ ਸਿੰਘਾਂ ਦੀਆਂ ਸ਼ਹੀਦੀਆਂ ਹੋਈਆਂ, ਭਾਜਪਾ ਦੇ ਹੀ ਯਾਰ ਸੁਖਬੀਰ ਸਿੰਘ ਬਾਦਲ, ਸੁਮੇਧ ਸੈਣੀ ਵਰਗਿਆਂ ਨੇ ਭਾਈ ਕ੍ਰਿਸ਼ਨ ਭਗਵਾਨ ਸਿੰਘ ਜੀ, ਭਾਈ ਗੁਰਜੀਤ ਸਿੰਘ ਸਰਾਵਾਂ ਨੂੰ ਜਿਹੜਾ ਸ਼ਹੀਦ ਆ ਉਹ ਕੀਤਾ। ਤੇ ਇਹ ਸਾਰਾ ਕੁਝ ਕਿਹਦੇ ਕਰਕੇ ਵਾਪਰਿਆ? ਡੇਰਾ ਸਿਰਸਾ ਮੁਖੀ ਕਰਕੇ। ਕਿੰਨੀਆਂ ਵੱਡੀਆਂ ਬੇਅਦਬੀਆਂ ਹੋਈਆਂ, ਇਹ ਮਾਸਟਰਮਾਈਂਡ ਆ, ਮੁੱਖ ਦੋਸ਼ੀ ਆ। ਕਿ ਅੱਜ ਤੱਕ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀਆਂ ਹੋਈਆਂ ਬੇਅਦਬੀਆਂ ਦੇ ਦੋਸ਼ ਵਿੱਚ ਕੀ ਇਹਨੂੰ ਗੁਰਮੀਤ ਰਾਮ ਰਹੀਮ ਨੂੰ ਕਿਸੇ ਅਦਾਲਤ ਨੇ, ਕਿਸੇ ਭਾਜਪਾ ਨੇ, ਕਿਸੇ ਪੁਲਿਸ ਵਾਲਿਆਂ ਨੇ, ਕਿਸੇ ਹੋਰ ਇਹਨਾਂ ਦੀਆਂ ਅਦਾਲਤਾਂ ਨੇ, ਨਿਆਂਕਾਰਾਂ ਨੇ ਕੋਈ ਸਿੱਖਾਂ ਨੂੰ ਜਿਹੜਾ ਇਨਸਾਫ ਆ ਉਹ ਦਿੱਤਾ? ਸਿੱਖਾਂ ਦੇ ਵਾਰੀ ਤਾਂ ਜਿਹੜੇ ਦਰਵਾਜ਼ੇ ਆ ਉਹ ਅਦਾਲਤਾਂ ਦੇ ਬੰਦ ਹੋ ਜਾਂਦੇ ਆ। ਫਿਰ ਭਾਜਪਾ ਦੱਸੇ ਕਿ ਕਾਹਦਾ ਤੁਸੀਂ ਸਤਿਕਾਰ ਕਰਦੇ ਹੋ ਸਿੱਖ ਕੌਮ ਦਾ ਜਾਂ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ? ਬੇਅਦਬੀਆਂ ਕਰਨ ਵਾਲੇ ਨੂੰ ਤਾਂ ਤੁਸੀਂ ਵਾਰ-ਵਾਰ ਜਿਹੜਾ ਆ ਉਹ ਜੇਲ੍ਹ ਤੋਂ ਬਾਹਰ ਕੱਢਦੇ ਪਏ ਹੋ, ਤਾਂ ਫਿਰ ਸਤਿਕਾਰ ਦੀ ਤਾਂ ਕੋਈ ਗੱਲ ਹੀ ਨਹੀਂ ਰਹਿ ਗਈ। ਤੁਸੀਂ ਤਾਂ ਵਾਰ-ਵਾਰ ਸਿੱਖਾਂ ਨੂੰ ਸੰਤਾਪ ਦਿੰਦੇ ਪਏ ਹੋ ਭਾਜਪਾ ਵਾਲਿਓ, ਤੁਸੀਂ ਤਾਂ ਬੇਅਦਬੀਆਂ ਨੂੰ ਜਿਹੜਾ ਆ ਉਤਸ਼ਾਹਿਤ ਕਰਦੇ ਪਏ ਹੋ। ਜਦੋਂ ਬੇਅਦਬੀ ਦੇ ਮਾਸਟਰਮਾਈਂਡ, ਮੁੱਖ ਦੋਸ਼ੀ ਨੂੰ ਹੀ ਤੁਸੀਂ ਬਾਹਰ ਕੱਢੀ ਜਾ ਰਹੇ ਹੋ ਵਾਰ-ਵਾਰ, ਬੇਅਦਬੀਆਂ ਵਾਲਿਆਂ ਨੂੰ ਜਿਹੜਾ ਆ ਉਹ ਤੁਸੀਂ ਸੁਰੱਖਿਆ ਮੁਹੱਈਆ ਕਰਵਾ ਰਹੇ ਹੋ, ਗਨਮੈਨ ਜਿਹੜਾ ਆ ਉਹ ਦਿੰਦੇ ਪਏ ਹੋ, ਉਹਨਾਂ ਨੂੰ ਸਖਤ ਸਜ਼ਾਵਾਂ ਨਹੀਂ ਜਿਹੜੀਆਂ ਹੋ ਰਹੀਆਂ। ਆ ਵਿਜੇ ਸਾਂਪਲਾ ਵਰਗੇ ਬੇਅਦਬੀ ਦੇ ਜਿਹੜੇ ਦੋਸ਼ੀ ਆ, ਉਹਨਾਂ ਦੀ ਪਰਿਵਾਰਾਂ ਦੀ ਉਸੇ ਵੇਲੇ ਜਿਹੜੀ ਮਦਦ ਆ ਉਹ ਕਰਨ ਪਹੁੰਚ ਜਾਂਦੇ ਆ। ਤਾਂ ਫਿਰ ਤੁਸੀਂ ਦੱਸੋ ਕਿ ਕਿਸ ਤਰ੍ਹਾਂ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀਆਂ ਜਿਹੜੀਆਂ ਬੇਅਦਬੀਆਂ ਆ ਉਹ ਹੋਣਗੀਆਂ? ਭਾਜਪਾ ਇਹ ਡੇਰਾ ਸਿਰਸਾ ਮੁਖੀ ਦੇ ਨਾਲ ਬੜਾ ਦੋਸਤਾਨਾ ਮੈਚ ਖੇਡ ਰਹੀ ਏ। ਉਹਨੂੰ ਇੱਕ ਵੋਟ ਬੈਂਕ ਵਜੋਂ ਜਿਹੜਾ ਆ ਉਹ ਵਾਰ-ਵਾਰ ਵਰਤਿਆ ਜਾ ਰਿਹਾ ਆ। ਤੇ ਇਹ ਸਿੱਖਾਂ ਦੇ ਲਈ, ਖਾਸ ਕਰਕੇ ਮਾਲਵੇ ਦੇ, ਹਰਿਆਣੇ ਦੇ ਸਿੱਖਾਂ ਦੇ ਲਈ, ਕੁਝ ਰਾਜਸਥਾਨ ਦੇ ਹਿੱਸੇ ਦੇ ਲਈ ਵੀ ਬੜੀ ਖਤਰੇ ਦੀ ਜਿਹੜੀ ਆ ਉਹ ਘੰਟੀ ਆ।
ਕਿਉਂਕਿ ਉਧਰਲੇ ਪਾਸੇ ਇਹ ਡੇਰਾ ਸਿਰਸਾ ਮੁਖੀ ਦਾ ਥੋੜ੍ਹਾ ਜਿਹਾ ਹੈ ਸੀ ਇਹਦਾ ਕੂੜ ਪ੍ਰਚਾਰ, ਤੇ ਇਹਦੇ ਜਿਹੜਾ ਡੇਰਾ ਸਿਰਸਾ ਮੁਖੀ ਦੇ ਜਿਹੜੇ ਆ ਪ੍ਰੇਮੀ ਆ, ਜਿਹੜੇ ਇਹਨਾਂ ਦੇ ਬੰਦੇ ਆ, ਉਹ ਭਵਿੱਖ ਵਿੱਚ ਉਧਰ ਦੇ ਸਿੱਖਾਂ ਦਾ ਜਿਹੜਾ ਕੋਈ ਭਾਰੀ ਨੁਕਸਾਨ ਆ ਉਹ ਕਰਵਾ ਸਕਦੇ ਆ ਭਾਜਪਾ ਦੇ ਨਾਲ ਰਲ ਕੇ। ਸਿੱਖਾਂ ਨੂੰ ਸ਼ਸਤਰਧਾਰੀ ਜਿਹੜਾ ਆ ਹੋਣਾ ਚਾਹੀਦਾ ਆ। ਜੋ ਕੁਝ ਨਵੰਬਰ 1984 ਵਿੱਚ ਹੋਇਆ, ਅਸੀਂ ਨਹੀਂ ਚਾਹੁੰਦੇ ਕਿ ਕਿਤੇ ਵੀ ਉਹ ਪੰਜਾਬ ਵਿੱਚ ਜਾਂ ਕਿਤੇ ਭਾਰਤ ਦੇ ਹੋਰ ਸੂਬੇ ਵਿੱਚ ਹੋਵੇ। ਸਿੱਖਾਂ ਨੂੰ ਹਰ ਦਮ ਜਾਗਦੇ ਰਹਿਣਾ ਚਾਹੀਦਾ ਆ, ਸਿੱਖਾਂ ਨੂੰ ਹਰ ਦਮ ਸੁਚੇਤ ਰਹਿਣਾ ਚਾਹੀਦਾ ਆ, ਸਿੱਖਾਂ ਨੂੰ ਅੰਮ੍ਰਿਤਧਾਰੀ ਅਤੇ ਸ਼ਸਤਰਧਾਰੀ ਹੋਣਾ ਚਾਹੀਦਾ ਆ। ਬਹੁਤ ਸਾਰੇ ਜਿਹੜੇ ਸਿੱਖ ਆ, ਜਿਨ੍ਹਾਂ ਦੇ ਵਿੱਚੋਂ ਖਾਸ ਕਰਕੇ ਕੁਝ ਜਿਹੜੇ ਸਿਆਸਤ ਵਿੱਚ ਜਿਹੜੇ ਸਰਗਰਮ ਸੀ, ਕਿਸੇ ਸਮੇਂ ਉਹ ਕਾਂਗਰਸ ਵਿੱਚ ਸਨ, ਕਿਸੇ ਸਮੇਂ ਉਹ ਬਾਦਲ ਦੇ ਵਿੱਚ ਸਨ, ਉਹ ਹੁਣ ਭਾਜਪਾ ਦੇ ਵਿੱਚ ਟਪੂਸੀਆਂ ਮਾਰ ਕੇ ਜਿਹੜਾ ਜਾ ਰਹੇ ਆ ਤੇ ਉਹਨਾਂ ਨੂੰ ਲੱਗਦਾ ਕਿ ਭਾਜਪਾ ਬੜੀ ਸਿੱਖਾਂ ਦੀ ਹਮਾਇਤੀ ਆ। ਕਾਹਦੀ ਹਮਾਇਤੀ ਆ? ਡੇਰਾ ਸਿਰਸਾ ਮੁਖੀ ਦੀ ਪੈਰੋਲ ਤਾਂ ਤੁਸੀਂ ਜਿਹੜੀ ਉਹ ਰੁਕਵਾ ਨਹੀਂ ਸਕੇ। ਉਹਨੂੰ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀਆਂ ਹੋਈਆਂ ਬੇਅਦਬੀਆਂ ਦੇ ਦੋਸ਼ ਵਿੱਚ ਸਜ਼ਾਵਾਂ ਤੁਸੀਂ ਜਿਹੜੀਆਂ ਆ ਉਹ ਦਿਵਾ ਨਹੀਂ ਸਕੇ। ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀਆਂ ਜੋ ਬੇਅਦਬੀਆਂ ਹੁੰਦੀਆਂ ਉਹਦੇ ਬਾਰੇ ਕੋਈ ਸਖਤ ਤੋਂ ਸਖਤ ਕਾਨੂੰਨ ਜਿਹੜਾ ਆ ਉਹ ਬਣਵਾ ਨਹੀਂ ਸਕੇ। ਆ ਇੱਕ ਸਿੰਘ ਉਹ ਟਾਵਰ ਦੇ ਉੱਤੇ ਚੜ੍ਹ ਕੇ ਤੇ ਪਿਛਲੇ ਲੰਬੇ ਸਮੇਂ ਤੋਂ ਉਸ ਵੀਰ ਨੇ ਜਿਹੜਾ ਮੋਰਚਾ ਆ ਉਹ ਲਾਇਆ ਹੋਇਆ ਆ, ਪਰ ਕੋਈ ਪੰਜਾਬ ਸਰਕਾਰ, ਕੋਈ ਕੇਂਦਰ ਸਰਕਾਰ, ਕੋਈ ਸਿੱਖਾਂ ਦੀ ਗੱਲ ਸੁਣਨ ਨੂੰ ਤਿਆਰ ਹੀ ਨਹੀਂ ਹੈਗਾ। ਹਰ ਰੋਜ਼ ਤੁਸੀਂ ਅਖਬਾਰਾਂ ਪੜ੍ਹ ਕੇ ਦੇਖੋ ਕਿ ਪੰਜਾਬ ਦੇ ਜਿਹੜੇ ਹਾਲਾਤ ਆ ਉਹ ਕੀ ਬਣਦੇ ਜਾ ਰਹੇ ਆ। ਪਰ ਇਹ ਸਾਰੀਆਂ ਸਰਕਾਰਾਂ ਜਿਹੜੀਆਂ ਆ ਉਹ ਜ਼ਿੰਮੇਵਾਰ ਆ, ਤੇ ਇਹ ਭਾਜਪਾ ਤਾਂ ਇਹ ਤਾਂ ਸਭ ਤੋਂ ਵੱਡੀ ਜਿਹੜੀ ਆ ਉਹ ਜ਼ਿੰਮੇਵਾਰ ਆ। ਆ ਦੇਖੋ, ਪਿਛਲੇ ਦਿਨੀ ਅਮਿਤ ਸ਼ਾਹ ਨੇ, ਭਾਜਪਾ ਦੇ ਗ੍ਰਹਿ ਮੰਤਰੀ, ਭਾਰਤ ਦੇ ਗ੍ਰਹਿ ਮੰਤਰੀ ਨੇ ਪਾਰਲੀਮੈਂਟ ਵਿੱਚ ਕਿਹਾ ਕਿ ਅਸੀਂ ਕਿਸੇ ਨੂੰ ਭਿੰਡਰਾਂ ਵਾਲਾ ਨਹੀਂ ਬਣਨ ਦਿਆਂਗੇ। ਉਹ ਕਹਿੰਦੇ ਸੀ ਕਿ ਭਿੰਡਰਾਂ ਵਾਲਾ ਬਣਨ ਦੇ ਜਿਨ੍ਹਾਂ ਜਿਨ੍ਹਾਂ ਨੇ ਵੀ ਯਤਨ ਕੀਤੇ ਤੇ ਉਹ ਅਸਾਮ ਦੀ ਜੇਲ੍ਹ ਵਿੱਚ ਬੈਠ ਕੇ ਗੁਰਬਾਣੀ ਪੜ੍ਹ ਰਹੇ ਆ। ਸਿੱਖਾਂ ਨੂੰ ਗੁਰਬਾਣੀ ਪੜ੍ਹਨ ਦਾ ਜਿਹੜਾ ਆ ਉਹ ਹੁਕਮ ਆ। ਸਿੱਖ ਜਿੱਥੇ ਵੀ ਹੁੰਦੇ ਆ ਸਿੱਖ ਗੁਰਬਾਣੀ ਪੜ੍ਹਦੇ ਆ। ਸਿੱਖ ਦਾ ਤਾਂ ਜੀਵਨ ਹੀ ਜਿਹੜਾ ਆ ਉਹ ਗੁਰਬਾਣੀ ਆ। ਜਿਵੇਂ ਇੱਕ ਮੱਛੀ ਦਾ ਜੀਵਨ ਪਾਣੀ ਹੁੰਦਾ, ਸਿੱਖ ਦਾ ਜੀਵਨ ਗੁਰਬਾਣੀ ਆ। ਕੋਈ ਵੀ ਸਿੱਖ ਗੁਰੂ ਕੀ ਬਾਣੀ ਤੋਂ ਬਿਨਾਂ ਰਹਿ ਹੀ ਨਹੀਂ ਸਕਦਾ, ਕਿ ਇਹ ਗੁਰੂ ਕੀ ਬਾਣੀ ਸਾਨੂੰ ਰੂਹਾਨੀਅਤ ਤਾਕਤ ਵੀ ਬਖਸ਼ਦੀ ਏ ਤੇ ਸਾਨੂੰ ਸਰੀਰਕ ਤਾਕਤ ਵੀ ਜਿਹੜਾ ਆ ਉਹ ਬਖਸ਼ਦੀ ਏ। ਇਸ ਗੁਰੂ ਕੀ ਬਾਣੀ ਪੜ੍ਹ ਕੇ ਹੀ ਸਾਡੇ ਸਿੰਘਾਂ ਨੇ ਮੁਗਲਾਂ ਦੇ ਨਾਲ, ਅੰਗਰੇਜ਼ਾਂ ਦੇ ਨਾਲ ਤੇ ਹਿੰਦ ਸਾਮਰਾਜ ਦੇ ਨਾਲ ਵੀ ਜਿਹੜੀਆਂ ਟੱਕਰਾਂ ਆ ਉਹ ਲਈਆਂ ਆ ਸਮੇਂ-ਸਮੇਂ ਦੇ ਉੱਤੇ। ਤੇ ਗੁਰੂ ਕੀ ਬਾਣੀ ਪੜ੍ਹਨ ਤੋਂ ਸਾਨੂੰ ਕੋਈ ਵੀ ਜਿਹੜਾ ਆ ਉਹ ਰੋਕ ਨਹੀਂ ਸਕਦਾ। ਤੇ ਪਰ ਅਮਿਤ ਸ਼ਾਹ ਨੇ ਕਿਸ ਤਰ੍ਹਾਂ ਮਜ਼ਾਕੀਆ ਲਹਿਜੇ ਦੇ ਵਿੱਚ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੇ ਬਾਰੇ ਜਿਹੜਾ ਆ ਉਹ ਉੱਥੇ ਬੋਲਿਆ ਸੀ। ਗ੍ਰਹਿ ਮੰਤਰੀ ਅਮਿਤ ਸ਼ਾਹ ਹੋਵੇ, ਚਾਹੇ ਉਹ ਮੋਦੀ ਹੋਵੇ, ਚਾਹੇ ਉਹ ਹੋਰ ਕੋਈ ਹੋਵੇ, ਇਹ ਕਹਿ ਰਹੇ ਆ ਕਿ ਅਸੀਂ ਕਿਸੇ ਨੂੰ ਭਿੰਡਰਾਂ ਵਾਲਾ ਨਹੀਂ ਬਣਨ ਦਿਆਂਗੇ, ਕਿ ਸੰਤ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ ਮਹਾਂਪੁਰਸ਼ਾਂ ਦੇ ਰਾਹਾਂ ਦੇ ਉੱਤੇ ਜਿਹੜਾ ਆ ਉਹ ਨਹੀਂ ਚੱਲਣ ਦਿਆਂਗੇ। ਸੰਤ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ ਮਹਾਂਪੁਰਸ਼ ਉਹ ਚਾਹੁੰਦੇ ਸਨ ਕਿ ਕਿਸੇ ਵੀ ਧੀ ਭੈਣ ਦਾ ਜਿਹੜਾ ਬਲਾਤਕਾਰ ਆ ਨਾ ਹੋਵੇ, ਪੱਤ ਨਾ ਲੁੱਟੀ ਜਾਵੇ।
ਤੇ ਤੁਸੀਂ ਹੁਣ ਜਿਹੜੇ ਭਾਜਪਾ ਵਾਲੇ ਉਹ ਕਹਿ ਰਹੇ ਹੋ ਕਿ ਅਸੀਂ ਭਿੰਡਰਾਂ ਵਾਲਾ ਨਹੀਂ ਬਣਨ ਦਿਆਂਗੇ, ਇਹਦਾ ਮਤਲਬ ਤਾਂ ਤੁਸੀਂ ਇਹੀ ਆ ਨਾ ਕਿ ਜਿਹੜੇ ਸੰਤ ਭਿੰਡਰਾਂ ਵਾਲੇ ਬਲਾਤਕਾਰ ਰੋਕਣਾ ਚਾਹੁੰਦੇ ਸੀ, ਤੇ ਤੁਸੀਂ ਚਾਹੁੰਦੇ ਹੋ ਕਿ ਜਿਹੜੇ ਵੱਧ ਤੋਂ ਵੱਧ ਬਲਾਤਕਾਰ ਹੋਣ, ਤਾਂ ਹੀ ਤਾਂ ਤੁਸੀਂ ਇੱਕ ਬਲਾਤਕਾਰੀ ਗੁਰਮੀਤ ਰਾਮ ਰਹੀਮ ਨੂੰ ਜਿਹੜਾ ਆ ਉਹ ਵਾਰ-ਵਾਰ ਜੇਲ੍ਹ ਤੋਂ ਬਾਹਰ ਕੱਢ ਰਹੇ ਹੋ, ਇਸੇ ਕਰਕੇ ਕੱਢ ਰਹੇ ਹੋ ਨਾ। ਫਿਰ ਤੁਹਾਡੀ ਮਨਸ਼ਾ ਤਾਂ ਸਾਹਮਣੇ ਆ ਗਈ ਹੈ। ਸੰਤ ਜਰਨੈਲ ਸਿੰਘ ਕਹਿੰਦੇ ਹੁੰਦੇ ਸਨ ਕਿ ਕਿਸੇ ਵੀ ਪ੍ਰਕਾਰ ਦਾ ਕੋਈ ਨਸ਼ਾ ਨਾ ਕਰੇ, ਤਾਂ ਤੁਸੀਂ ਤਾਂ ਜਿਹੜੇ ਨਸ਼ਿਆਂ ਦੇ ਜਿਹੜੇ ਦਰਿਆ ਆ ਉਹ ਵਗਾਏ ਹੋਏ ਆ, ਖਾਸ ਕਰਕੇ ਪੰਜਾਬ ਨੂੰ ਡੋਬਣ ਦੀਆਂ ਜਿਹੜੀਆਂ ਕੋਸ਼ਿਸ਼ਾਂ ਆ ਉਹ ਹੋ ਰਹੀਆਂ ਆ। ਸੰਤ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ ਚਾਹੁੰਦੇ ਸਨ ਕਿ ਹਰੇਕ ਮਨੁੱਖ ਆਜ਼ਾਦੀ ਦਾ ਜਿਹੜਾ ਜੀਵਨ ਆ ਉਹ ਬਤੀਤ ਕਰੇ, ਹਰੇਕ ਸਿੱਖ ਨੂੰ ਤੇ ਹਰੇਕ ਹੋਰ ਮਨੁੱਖ ਨੂੰ ਉਹਦੇ ਅਧਿਕਾਰ ਹੱਕ ਮਿਲਣ। ਪਰ ਜਿਹੜੀ ਭਾਜਪਾ ਸਰਕਾਰ ਆ, ਕੇਂਦਰ ਸਰਕਾਰ ਆ, ਉਹ ਗੁਲਾਮ ਬਣਾ ਕੇ ਰੱਖਣਾ ਚਾਹੁੰਦੀ ਹੈ, ਉਹ ਹੱਕ ਹਕੂਕ ਜਿਹੜਾ ਆ ਉਹ ਖੋਹਣਾ ਚਾਹੁੰਦੀ ਹੈ। ਤਾਂ ਹੀ ਤਾਂ ਇਹ ਲੋਕ ਕਹਿ ਰਹੇ ਆ ਕਿ ਸੰਤ ਜਰਨੈਲ ਸਿੰਘ ਨਹੀਂ ਕਿਸੇ ਨੂੰ ਬਣਨ ਦਿਆਂਗੇ। ਤੁਸੀਂ ਸੰਤ ਜਰਨੈਲ ਸਿੰਘ ਕਹਿੰਦੇ ਹੋ ਕਿ ਕਿਸੇ ਨੂੰ ਨਹੀਂ ਬਣਨ ਦਿਆਂਗੇ, ਪਰ ਕੀ ਤੁਸੀਂ ਚਾਹੁੰਦੇ ਹੋ ਕਿ ਆਹ ਜਿਹੜਾ ਬਲਾਤਕਾਰੀ ਡੇਰਾ ਸਿਰਸਾ ਮੁਖੀ ਜਿਹਨੂੰ ਤੁਸੀਂ ਵਾਰ-ਵਾਰ ਬਾਹਰ ਕੱਢਦੇ ਪਏ ਹੋ, ਜਿਹਦੇ ਨਾਲ ਯਾਰੀਆਂ ਨਿਭਾਉਂਦੇ ਪਏ ਹੋ, ਕੀ ਭਾਜਪਾ ਵਾਲੇ ਇਹ ਚਾਹੁੰਦੇ ਆ ਕਿ ਸਾਰੇ ਲੋਕ ਡੇਰਾ ਸਿਰਸਾ ਮੁਖੀ ਵਰਗੇ ਬਣ ਜਾਣ? ਕੀ ਤੁਸੀਂ ਗੁਰਮੀਤ ਰਾਮ ਰਹੀਮ ਵਰਗਾ ਫਿਰ ਬਣਾਉਣਾ ਚਾਹੁੰਦੇ ਹੋ ਭਾਜਪਾ ਵਾਲਿਓ? ਫਿਰ ਜਵਾਬ ਦਿਓ। ਤੁਹਾਡੀ ਜਿਹੜੀ ਮਨਸ਼ਾ ਆ ਉਹ ਲੋਕਾਂ ਦੇ ਸਾਹਮਣੇ ਆ ਰਹੀ ਹੈ। ਤੇ ਜੋ ਕੁਝ ਬਲਾਤਕਾਰੀ ਗੁਰਮੀਤ ਰਾਮ ਰਹੀਮ ਕਰਦਾ ਰਿਹਾ ਆ ਨਾ, ਭਾਜਪਾ ਵਾਲਿਆਂ ਦਾ ਵੀ ਇਤਿਹਾਸ ਇਹੀ ਆ। ਇਹਨਾਂ ਨੂੰ ਆਪਣਾ ਪਿਛਲਾ ਇਤਿਹਾਸ ਵੀ ਪੜ੍ਹ ਲੈਣਾ ਚਾਹੀਦਾ ਆ ਤੇ ਹੁਣ ਵਾਲਾ ਵੀ ਇਤਿਹਾਸ ਜਿਹੜਾ ਆ ਇਹਨਾਂ ਨੂੰ ਪੜ੍ਹ ਲੈਣਾ ਚਾਹੀਦਾ ਆ। ਇਹਨਾਂ ਦੇ ਕੰਮ ਹੀ ਇਹੋ ਜਿਹੇ ਆ, ਤਾਂ ਹੀ ਇਹਨਾਂ ਨੇ ਡੇਰਾ ਸਿਰਸਾ ਮੁਖੀ ਦੇ ਨਾਲ ਜਿਹੜੀ ਯਾਰੀ ਆ ਉਹ ਪਾਈ ਹੋਈ ਆ। ਪਰ ਦੂਜੇ ਪਾਸੇ ਸੰਵਿਧਾਨ ਦੀਆਂ ਵੀ ਧੱਜੀਆਂ ਉਡਾ ਕੇ ਸਾਡੇ ਬੰਦੀ ਸਿੰਘਾਂ ਨੂੰ ਜਿਹੜਾ ਰਿਹਾ ਨਹੀਂ ਕੀਤਾ ਜਾ ਰਿਹਾ। ਤੁਸੀਂ ਕਹਿੰਦੇ ਹੋ ਕਿ ਅਸੀਂ ਸੰਵਿਧਾਨ ਨੂੰ ਮੰਨਦੇ ਹਾਂ ਡਾਕਟਰ ਅੰਬੇਦਕਰ ਵੱਲੋਂ ਲਿਖੇ ਹੋਏ, ਤੇ ਫਿਰ ਤੁਸੀਂ ਇਹ ਦੱਸੋ ਕਿ ਇਹ ਸੰਵਿਧਾਨ ਇਹ ਕਹਿੰਦਾ ਆ ਕਿ ਸਜ਼ਾਵਾਂ ਪੂਰੀਆਂ ਹੋਣ ਦੇ ਬਾਵਜੂਦ ਵੀ ਸਿੰਘਾਂ ਨੂੰ ਰਿਹਾ ਨਾ ਕੀਤਾ ਜਾਵੇ? ਜੇ ਤੁਹਾਡਾ ਸੰਵਿਧਾਨ ਇਹ ਕਹਿੰਦਾ ਆ ਤਾਂ ਫਿਰ ਸਿੱਖ ਤਾਂ ਇਹੋ ਜਿਹੇ ਸੰਵਿਧਾਨ ਨੂੰ ਕਦੇ ਵੀ ਨਹੀਂ ਮੰਨਣਗੇ ਤੇ ਨਾ ਹੀ ਸਿੱਖ ਮੰਨਦੇ ਆ। ਤਾਂ ਹੀ ਤਾਂ ਸਿੱਖ ਆਗੂਆਂ ਨੇ, ਸਰਦਾਰ ਹੁਕਮ ਸਿੰਘ ਹੋਣਾਂ ਨੇ, ਸਰਦਾਰ ਭੁਪਿੰਦਰ ਸਿੰਘ ਹੋਣਾਂ ਨੇ ਉਸ ਸਮੇਂ ਸੰਵਿਧਾਨ ਦੇ ਉੱਤੇ ਦਸਤਖਤ ਨਹੀਂ ਸੀ ਕੀਤੇ। ਜਿਹੜਾ ਸੰਵਿਧਾਨ ਸਿੱਖਾਂ ਦੀ ਹੋਂਦ ਹਸਤੀ ਨੂੰ ਹੀ ਨਹੀਂ ਮੰਨ ਰਿਹਾ, ਫਿਰ ਕਿਉਂ ਜਿਹੜਾ ਆ ਉਹ ਸਿੱਖ ਉਸ ਸੰਵਿਧਾਨ ਨੂੰ ਵਾਰ-ਵਾਰ ਜਿਹੜਾ ਮੱਥਾ ਆ ਉਹ ਟੇਕਣ? ਸਵਾਲੀਆ ਨਿਸ਼ਾਨ ਤਾਂ ਤੁਸੀਂ ਖੁਦ ਹੀ ਜਿਹੜੇ ਆ ਉਹ ਲਗਵਾ ਦਿੱਤੇ ਆ। ਸੰਵਿਧਾਨ ਦੀ ਆੜ ਹੇਠ, ਤਿਰੰਗੇ ਦੀ ਆੜ ਹੇਠ ਤੁਸੀਂ ਸਾਡੇ ਉੱਤੇ ਜ਼ੁਲਮ ਕਰਦੇ ਹੋ। ਆ ਜਿਹੜੇ ਬਲਾਤਕਾਰੀ ਆ, ਕੀ ਇਹਨਾਂ ਦੇ ਉੱਤੇ ਸੰਵਿਧਾਨ ਲਾਗੂ ਨਹੀਂ ਹੁੰਦਾ? ਕੀ ਸੰਵਿਧਾਨ ਉਸ ਕੱਲਾ ਸਾਡੇ ਸਿੰਘਾਂ ਉੱਤੇ ਹੀ ਲਾਗੂ ਹੁੰਦਾ ਆ? ਦੱਸੋ ਤੁਸੀਂ ਕਿ ਸੰਵਿਧਾਨ ਸਹੀ ਆ ਜਾਂ ਸੰਵਿਧਾਨ ਗਲਤ ਆ? ਸੰਵਿਧਾਨ ਨੂੰ ਵੀ ਤੁਸੀਂ ਦੋ ਤਰੀਕਿਆਂ ਦੇ ਨਾਲ ਵਰਤੀ ਜਾ ਰਹੇ ਹੋ, ਘੱਟ ਗਿਣਤੀਆਂ ਦੇ ਲਈ ਹੋਰ ਆ, ਵੱਧ ਗਿਣਤੀਆਂ ਦੇ ਲਈ, ਬਹੁ ਗਿਣਤੀ ਦੇ ਲਈ ਹੋਰ ਹੈਗਾ ਆ।
ਆ ਮਾਲੇਗਾਂਵ ਦੇ ਵਿੱਚ ਜਿਨ੍ਹਾਂ ਨੇ ਬੰਬ ਧਮਾਕੇ ਕੀਤੇ ਸੀ, ਉਹ ਸਾਰੇ ਹੀ ਜਿਹੜੇ ਆ ਉਹ ਤੁਸੀਂ ਰਿਹਾ ਕਰ ਦਿੱਤੇ ਆ, ਉਹਨਾਂ ਦੇ ਕੇਸ ਨਰਮ ਕਰ ਦਿੱਤੇ ਆ। ਇੱਕ ਉਹਨਾਂ ਦੇ ਵਿੱਚੋਂ ਐਮਪੀ ਵੀ ਤੁਸੀਂ ਬਣਾ ਕੇ ਰੱਖ ਦਿੱਤੀ ਹੋਈ ਹੈ। ਪਰ ਫਿਰ ਸਾਡੇ ਸਿੰਘਾਂ ਦੇ ਨਾਲ ਵਿਤਕਰਾ ਕਿਉਂ? 2019 ਦੇ ਵਿੱਚ ਭਾਜਪਾ ਸਰਕਾਰ ਕਹਿੰਦੀ ਸੀ ਕਿ ਅਸੀਂ ਬੰਦੀ ਸਿੰਘਾਂ ਨੂੰ ਰਿਹਾ ਕਰਾਂਗੇ ਗੁਰੂ ਨਾਨਕ ਪਾਤਸ਼ਾਹ ਜੀ ਦੇ ਪ੍ਰਕਾਸ਼ ਪੁਰਬ ਤੇ, 550ਵੇਂ ਪ੍ਰਕਾਸ਼ ਪੁਰਬ ਤੇ ਤੁਸੀਂ ਵਾਅਦੇ ਕੀਤੇ ਸੀ। ਕਿੱਥੇ ਗਏ ਭਾਜਪਾ ਵਾਲਿਆਂ ਦੇ ਵਾਅਦੇ? ਤੇ ਜਿਹੜੀਆਂ ਸੰਪਰਦਾਵਾਂ, ਜਿਹੜੀਆਂ ਜਥੇਬੰਦੀਆਂ, ਜਿਹੜੇ ਸਿਆਸੀ ਆਗੂ ਭਾਜਪਾ ਨੂੰ ਹਮਾਇਤ ਕਰਦੇ ਆ, ਭਾਜਪਾ ਦੇ ਨਾਲ ਜੱਫੀਆਂ ਪਾਉਂਦੇ ਆ, ਮੋਦੀ ਦੇ ਸੋਹਿਲੇ ਗਾਉਂਦੇ ਆ, ਆਪਣੀਆਂ ਹੀ ਸੰਸਥਾਵਾਂ ਨੂੰ ਕਲੰਕਿਤ ਕਰ ਰਹੇ ਆ, ਉਹ ਸੰਪਰਦਾਵਾਂ ਦੇ ਆਗੂ, ਜਥੇਬੰਦੀਆਂ ਦੇ ਆਗੂ, ਉਹ ਸਿਆਸੀ ਆਗੂ ਬੋਲਦੇ ਕਿਉਂ ਨਹੀਂ ਆ? ਉਹ ਕੌਮ ਨੂੰ ਵੀ ਜਵਾਬ ਦੇਣ ਤੇ ਆਪਣਾ ਵੀ ਜਿਹੜਾ ਸਟੈਂਡ ਆ ਉਹ ਕਲੀਅਰ ਕਰਨ। ਤੁਸੀਂ ਭਾਜਪਾ ਦੇ ਕੋਲੋਂ ਕੀ ਫਿਰ ਕੰਮ ਨਹੀਂ ਕਢਵਾ ਸਕੇ? ਤੇ ਛੋਟੇ-ਛੋਟੇ ਕੰਮਾਂ ਦੇ ਲਈ ਹੀ ਤੁਸੀਂ ਸਿੱਖ ਕੌਮ ਨੂੰ ਭਾਜਪਾ ਦੇ ਕੋਲੋਂ ਜਿਹੜਾ ਆ ਉਹ ਵੇਚ ਦਿੱਤਾ ਹੋਇਆ ਆ। ਭਾਜਪਾ ਤੁਹਾਡਾ ਕੁਝ ਸਵਾਰੇ ਜਾਂ ਨਾ ਸਵਾਰੇ, ਪਰ ਕੌਮ ਦਾ ਜਿਹੜਾ ਆ ਉਹ ਬਹੁਤ ਕੁਝ ਬੇੜਾ ਗਰਕ ਕਰ ਦੇਵੇਗੀ ਤੇ ਤੁਹਾਨੂੰ ਵੀ ਨਾਲ ਨਾਲ ਜਿਹੜਾ ਆ ਉਹ ਕਲੰਕਿਤ ਆ ਉਹ ਕਰ ਦੇਵੇਗੀ। ਸੋ ਸੁਖਬੀਰ ਸਿੰਘ ਬਾਦਲ ਨੂੰ ਤਾਂ ਬੜੀ ਖੁਸ਼ੀ ਹੋਣੀ ਹੈ ਕਿ ਉਹਦਾ ਜਿਹੜਾ ਜਿਗਰੀ ਯਾਰ ਸੀ ਡੇਰਾ ਸਿਰਸਾ ਮੁਖੀ ਗੁਰਮੀਤ ਰਾਮ ਰਹੀਮ, ਉਹਨੂੰ ਵਾਰ-ਵਾਰ ਪੈਰੋਲ ਮਿਲ ਰਹੀ ਹੈ। ਆ ਜਿਹੜਾ ਬਾਦਲ ਕਿਆਂ ਦਾ ਡਾਕਟਰ ਦਲਜੀਤ ਸਿੰਘ ਚੀਮਾ ਆ, ਭੂੰਦੜ ਆ, ਇੱਕ ਇਹਨਾਂ ਦਾ ਕਲੇਰ ਵੀ ਆ, ਉਹ ਤੇ ਬੜਾ ਖੁਸ਼ ਹੋ ਰਿਹਾ ਹੋਵੇਗਾ, ਕਿਉਂਕਿ ਕੁਝ ਵੋਟਾਂ ਭਾਜਪਾ ਨੂੰ ਪੈ ਜਾਣੀਆਂ ਤੇ ਕੁਝ ਵੋਟਾਂ ਬਾਦਲ ਕਿਆਂ ਨੂੰ ਪੈ ਜਾਣੀਆਂ ਡੇਰਾ ਸਿਰਸਾ ਮੁਖੀ ਦੀਆਂ। ਇਸੇ ਕਰਕੇ ਤਾਂ ਭਾਜਪਾ ਦੇ ਆਖੇ ਲੱਗ ਕੇ ਅਦਾਲਤਾਂ ਵਾਰ-ਵਾਰ ਉਹਨੂੰ ਬਾਹਰ ਕੱਢ ਰਹੀਆਂ ਆ। ਤੇ ਕਿਸੇ ਸਮੇਂ ਸੁਖਬੀਰ ਬਾਦਲ ਦੇ ਆਖੇ ਲੱਗ ਕੇ ਹੀ ਸਿੱਖ ਕੌਮ ਦੇ ਅਖੌਤੀ ਜਥੇਦਾਰਾਂ ਨੇ ਗੁਰਮੀਤ ਰਾਮ ਰਹੀਮ ਨੂੰ ਜਿਹੜਾ ਆ ਸ੍ਰੀ ਅਕਾਲ ਤਖ਼ਤ ਸਾਹਿਬ ਤੋਂ ਬਿਨਾਂ ਮੰਗਿਆਂ ਹੀ ਮਾਫੀ ਦੇ ਦਿੱਤੀ ਸੀ। ਪਰ ਦੇਖੋ ਫਿਰ ਕੀ ਹਾਲਾਤ ਹੋਏ, ਕਿੰਨਾ ਖਾਲਸਾ ਪੰਥ ਨੇ ਵਿਰੋਧ ਕੀਤਾ ਸੀ, ਉਹ ਮਾਫੀਨਾਮਾ ਵੀ ਫਿਰ ਰੱਦ ਹੋਇਆ ਤੇ ਜਿਹੜਾ ਉਹ ਮਾਫੀ ਦੇਣ ਵਾਲਾ ਸੀ ਜਥੇਦਾਰ ਗੁਰਬਚਨ ਸਿੰਘ, ਉਹ ਵੀ ਰੁੱਲ ਗਿਆ, ਸੁਖਬੀਰ ਸਿੰਘ ਬਾਦਲ ਵੀ ਰੁੱਲ ਗਿਆ, ਪ੍ਰਕਾਸ਼ ਸਿੰਘ ਬਾਦਲ ਵੀ ਰੁੱਲ ਗਿਆ, ਇਹਨਾਂ ਦੀ ਜਿਹੜੀ ਸਾਰੀ ਪਾਰਟੀ ਸੀ ਉਹ ਸਾਰੀ ਰੁੱਲ ਗਈ ਤੇ ਇਹਨਾਂ ਦਾ ਕੱਖ ਨਹੀਂ ਰਿਹਾ। ਹਰਸਿਮਰਤ ਕੌਰ ਬਾਦਲ ਨੇ ਅਰਦਾਸ ਵੀ ਕੀਤੀ ਸੀ ਨਾ ਕਿ ਜਿਨ੍ਹਾਂ ਨੇ ਬੇਅਦਬੀਆਂ ਤੇ ਸਿਆਸਤ ਕੀਤੀ ਕਰਵਾਈ, ਬੇਅਦਬੀਆਂ ਕੀਤੀਆਂ ਕਰਵਾਈਆਂ, ਉਹਨਾਂ ਦਾ ਕੱਖ ਨਾ ਰਹੇ। ਤੇ ਵੇਖ ਲਓ ਬਾਦਲਾਂ ਦਾ ਕੱਖ ਨਹੀਂ ਰਿਹਾ। ਤੇ ਭਾਜਪਾ ਵਾਲਿਓ ਤੁਸੀਂ ਕੁਝ ਸਿੱਖ ਲਓ, ਜੋ ਕੁਝ ਤੁਸੀਂ ਕਰਨ ਜਾ ਰਹੇ ਹੋ ਨਾ, ਵਾਰ-ਵਾਰ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀਆਂ ਬੇਅਦਬੀਆਂ ਦੇ ਮੁੱਖ ਦੋਸ਼ੀ ਨੂੰ ਜਿਸ ਤਰ੍ਹਾਂ ਤੁਸੀਂ ਵਾਰ-ਵਾਰ ਜੇਲ੍ਹ ਤੋਂ ਬਾਹਰ ਕੱਢ ਰਹੇ ਹੋ, ਵਾਰ-ਵਾਰ ਪੈਰੋਲ ਦਿੰਦੇ ਪਏ ਹੋ, ਉਹਦੇ ਨਾਲ ਯਾਰੀਆਂ ਜਿਹੜੀਆਂ ਨਿਭਾਉਂਦੇ ਪਏ ਹੋ, ਤੇ ਯਾਦ ਰੱਖਿਓ ਫਿਰ ਰਹਿਣਾ ਤੁਹਾਡਾ ਵੀ ਕੱਖ ਨਹੀਂ। ਤੁਹਾਡਾ ਇੱਕ ਵੀ ਜਿਹੜਾ ਪੱਤਾ ਆ ਫਿਰ ਹਰਾ ਨਹੀਂ ਰਹੇਗਾ। ਤੁਸੀਂ ਸਿੱਖ ਕੌਮ ਦੇ ਨਾਲ ਜਿਹੜਾ ਵੈਰ ਆ ਉਹ ਕਮਾ ਰਹੇ ਹੋ, ਸਿੱਖ ਕੌਮ ਦੇ ਨਾਲ ਜਿਹੜੀ ਦੁਸ਼ਮਣੀ ਆ ਇਹ ਤੁਸੀਂ ਕਮਾ ਰਹੇ ਹੋ। ਪਹਿਲੇ ਵੀ ਨਹੀਂ ਰਹੇ, ਤੇ ਰਹਿਣਾ ਤੁਸੀਂ ਵੀ ਨਹੀਂ ਆ। ਪਰ ਸਿੱਖ ਕੌਮ ਦੇ ਜਿਹੜੇ ਝੰਡੇ ਆ, ਉਹ ਝੁਲਦੇ ਰਹਿਣਗੇ। ਖਾਲਸਾ ਪੰਥ ਜਿਉਂਦਾ ਆ ਤੇ ਜਾਗਦਾ ਆ। ਇਹੋ ਜਿਹੇ ਪੰਥ ਦੋਖੀਆਂ ਦੇ ਨਾਲ, ਬਲਾਤਕਾਰੀਆਂ ਦੇ ਨਾਲ, ਕਾਤਲਾਂ ਦੇ ਨਾਲ ਖਾਲਸਾ ਪੰਥ ਪਹਿਲਾਂ ਵੀ ਟੱਕਰ ਲੈਂਦਾ ਰਿਹਾ ਆ ਤੇ ਅਗਾਂਹ ਵੀ ਜਿਹੜਾ ਆ ਉਹ ਲੈਂਦਾ ਰਹੇਗਾ। ਸੋ ਭਾਜਪਾ ਸਰਕਾਰ ਵੱਲੋਂ ਜੋ ਵਾਰ-ਵਾਰ ਡੇਰਾ ਸਿਰਸਾ ਮੁਖੀ ਨੂੰ ਪੈਰੋਲ ਦਿੱਤੀ ਜਾ ਰਹੀ ਹੈ ਤੇ ਦੂਜੇ ਪਾਸੇ ਸਾਡੇ ਬੰਦੀ ਸਿੰਘ ਰਿਹਾ ਨਹੀਂ ਕੀਤੇ ਜਾ ਰਹੇ। ਅਸੀਂ ਦਮਦਮੀ ਟਕਸਾਲ ਦੇ ਵਿਦਿਆਰਥੀ ਹੋਣ ਦੇ ਨਾਤੇ ਅਤੇ ਸਿੱਖ ਯੂਥ ਫੈਡਰੇਸ਼ਨ ਭਿੰਡਰਾਂਵਾਲਾ ਦਾ ਸੇਵਾਦਾਰ ਹੋਣ ਦੇ ਨਾਤੇ ਦਾਸ ਕਰੜੇ ਸ਼ਬਦਾਂ ਦੇ ਵਿੱਚ ਭਾਜਪਾ ਸਰਕਾਰ ਦੀ, ਕੇਂਦਰ ਸਰਕਾਰ ਦੀ, ਭਾਰਤ ਸਰਕਾਰ ਦੀ ਨਿਖੇਧੀ ਕਰਦਾ ਆ ਤੇ ਸਾਰੇ।